ਅਗਰ ਤੁਸੀਂ Mohali Aerotropolis ਦੇ ਵਿੱਚ A, B, C, D ਦੇ ਵਿੱਚ LOI purchase ਕੀਤੀ ਹੋਈ ਹੈ ਜਾਂ ਤੁਸੀਂ E, F, G, H, I, J ਬਲੋਕਾਂ ਦੇ ਵਿੱਚ ਜ਼ਮੀਨ ਖਰੀਦੀ ਹੋਈ ਹੈ, ਕਨਾਲਾਂ ਦੇ ਵਿੱਚ ਜਾਂ ਮਰਲਿਆਂ ਦੇ ਵਿੱਚ ਜਾਂ ਏਕੜ ਦੇ ਵਿੱਚ, ਪਿੰਡ ਹੈਗਾ ਜੀ ਮਟਰਾ, ਸਿਆਊ, ਪੱਤੋ, ਬੜੀ ਕਿਸ਼ਨਪੁਰਾ। ਅਗਰ ਤੁਸੀਂ ਸੈਕਟਰ 101A, sector 101, 102, 103, Durali, Saneta ਤੇ ਸੈਕਟਰ 87, ਅਗਰ ਤੁਸੀਂ ਇਸ ਦੇ ਵਿੱਚ ਪਰਚੇਜ ਕੀਤਾ ਹੋਇਆ ਜਾਂ ਤੁਸੀਂ ਇੱਥੇ ਦੇ ਜ਼ਿਮੀਂਦਾਰ ਹੋ, ਕਿਸਾਨ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਤੁਹਾਡੇ ਲਈ ਬੇਹੱਦ ਜ਼ਰੂਰੀ ਜਾਣਕਾਰੀ ਲੈ ਕੇ ਆਏ ਹਾਂ ਅੱਜ। ਹਾਂਜੀ, ਤੇ ਵੀਡੀਓ ਦੀ ਕਰਦੇ ਹਾਂ ਜੀ ਸ਼ੁਰੂਆਤ। ਸਵਾਗਤ ਹੈ ਤੁਹਾਡਾ Discover Land Estate 'ਚ। ਮੈਂ ਰਵਿੰਦਰ ਸਿੰਘ। ਗੱਲ ਕਰ ਰਹੇ ਹਾਂ ਜੀ Land pooling policy ਬਾਰੇ। ਅੱਜ ਕੈਬਨਿਟ ਦੀ ਮੀਟਿੰਗ ਸੀ। ਕੈਬਨਿਟ ਦੀ ਮੀਟਿੰਗ 'ਚ ਪਾਸ ਹੋ ਗਿਆ ਹੈ ਜੋ ਪੰਜਾਬ ਸਰਕਾਰ Land pooling policy 15/5/25 ਨੂੰ ਲੈ ਕੇ ਆਈ ਸੀ ਨੋਟੀਫਿਕੇਸ਼ਨ ਰਾਹੀਂ, ਉਹ ਇਹਨਾਂ ਨੇ ਵਾਪਸ ਲੈ ਲਈ ਹੈ। ਅੱਜ ਕੈਬਨਿਟ ਦੀ ਮੀਟਿੰਗ ਸੀ। ਕੈਬਨਿਟ ਦੀ ਮੀਟਿੰਗ ਦੇ ਵਿੱਚ ਇਹਨਾਂ ਨੇ ਪਾਲਿਸੀ ਦੇ ਉੱਤੇ ਮੋਹਰ ਲਗਾ ਦਿੱਤੀ ਹੈ, ਵਾਪਸੀ ਦੇ ਉੱਤੇ ਮੋਹਰ ਲਗਾ ਦਿੱਤੀ ਹੈ। ਤੇ ਇਸ ਯੂ ਟਰਨ ਲੈਣ ਦਾ ਕਾਰਨ ਕੀ ਹੈ? ਸਭ ਤੋਂ ਵੱਡਾ ਕਾਰਨ ਹੈ ਜੀ ਬੁੱਧੀਜੀਵੀਆਂ ਦਾ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਰੌਲਾ ਪਾਇਆ। ਦੂਜਾ ਕਿਸਾਨਾਂ ਦਾ, ਜ਼ਿਮੀਂਦਾਰਾਂ ਦਾ, ਆਮ ਲੋਕਾਂ ਦਾ, ਮਜ਼ਦੂਰਾਂ ਦਾ, ਇਹਨਾਂ ਦਾ ਵੱਡਾ ਸੰਘਰਸ਼ ਸੀ। ਇਸ ਕਰਕੇ ਇਹਨਾਂ ਨੇ Land pooling ਇਹ ਵਾਪਸ ਲਈ। ਤੇ ਇਸ ਤੋਂ ਇਹ ਸਿੱਧ ਹੋ ਗਿਆ ਹੈ ਕਿ ਇਹ ਕਾਹਲੀ ਦੇ ਵਿੱਚ ਲਿਆ ਗਿਆ ਫੈਸਲਾ ਸੀ, ਬਿਨਾਂ ਕਿਸੇ ਤਿਆਰੀ ਤੋਂ, ਬਿਨਾਂ ਕਿਸੇ ਸਰਵੇ ਤੋਂ ਲਿਆ ਗਿਆ ਫੈਸਲਾ ਸੀ, ਜਿਹੜਾ ਕਿ ਇਹਨਾਂ ਨੂੰ ਵਾਪਸ ਲੈਣਾ ਪਿਆ। ਜਿਹਦੇ ਪਿੱਛੇ ਮੇਨ ਮੋਟਿਵ ਇਹਨਾਂ ਦਾ ਇਹੀ ਲੱਗਦਾ ਸੀ ਕਿ ਇਹ ਜਾਂ ਤਾਂ ਪੈਸਾ ਇਕੱਠਾ ਕਰਨਾ ਚਾਹੁੰਦੇ ਸੀ ਜਾਂ ਫਿਰ ਇਹ ਸਿਆਸੀ ਲਾਹਾ ਲੈਣਾ ਚਾਹੁੰਦੇ ਸੀ। ਤੇ ਹੁਣ ਜੇ ਗੱਲ ਕਰੀਏ ਆਪਾਂ Aerotropolis, ਸੈਕਟਰ 101 Industrial park ਤੇ ਸੈਕਟਰ 103 ਦੀ, ਕੀ ਉਹ ਦੁਬਾਰਾ ਤੇ ਸੈਕਟਰ 87, ਕੀ ਇਹ ਦੁਬਾਰਾ ਇਹਨੂੰ ਅਕਵਾਇਰ ਕਰਨਗੇ ਜਾਂ ਇਹਨੂੰ ਬਿਲਕੁਲ ਹੀ ਠੱਪ ਕਰ ਦੇਣਗੇ? ਤੇ ਦੋਸਤੋ, ਬਿਲਕੁਲ ਵੀ ਇਹਨੂੰ ਠੱਪ ਨਹੀਂ ਕਰਨਗੇ, ਇਹ ਇਹਨੂੰ ਅਕਵਾਇਰ ਜ਼ਰੂਰ ਕਰਨਗੇ। ਇਹ ਜਿਹੜਾ ਪੁਰਾਣਾ ਐਕਟ ਸੀ, land acquisition act 2013, Bharat ਭੂਮੀ ਪ੍ਰਾਪਤੀ ਐਕਟ 2013 ਦੇ ਅਧੀਨ ਇਹ ਇਹਨੂੰ ਦੁਬਾਰਾ ਅਕਵਾਇਰ ਕਰਨਗੇ, ਜਿਹਦੇ ਲਈ ਇਹ ਮੈਂ ਤੁਹਾਨੂੰ ਅੱਗੇ ਜਾ ਕੇ ਦੱਸਾਂਗਾ ਕਿ ਕਿਵੇਂ ਕਿਵੇਂ ਇਹ ਇਹਨੂੰ ਅਕਵਾਇਰ ਕਰਨਗੇ। ਪਹਿਲਾਂ ਕਿਹੜਾ ਨੋਟਿਸ ਆਏਗਾ, ਦੂਜਾ ਕਿਹੜਾ ਨੋਟਿਸ ਆਏਗਾ, ਤੀਜਾ ਕਿਹੜਾ ਨੋਟਿਸ ਆਏਗਾ। ਐਕਟ 2013 ਦਾ, land acquisition act 2013, ਹੁਣ ਇਹਦੇ ਅਗੇਂਸਟ ਹੀ ਇਹ ਇਸ ਨੂੰ ਅਕਵਾਇਰ ਕਰਨਗੇ, ਜਿਹਦੇ ਲਈ ਸਭ ਪਹਿਲਾਂ ਹੋਏਗਾ ਜੀ ਸੋਸ਼ਲ ਇੰਪੈਕਟ ਸਰਵੇ, ਜਿਹਨੂੰ ਕਹਿੰਦੇ ਆ ਸਮਾਜਿਕ ਮੁਲਾਂਕਣ। ਇਹਦੇ ਵਿੱਚ ਸਾਰਾ ਮੁਲਾਂਕਣ ਕੀਤਾ ਜਾਂਦਾ ਹੈ, ਇਹ ਇਕੱਠਾ ਕੀਤਾ ਜਾਂਦਾ ਹੈ ਕਿ ਜਿਨ੍ਹਾਂ ਦੀ ਜ਼ਮੀਨ ਅਕਵਾਇਰ ਹੋ ਰਹੀ ਹੈ, ਉਹਨਾਂ ਦਾ ਮੁੜ ਵਸੇਬੇ ਲਈ ਕੀ ਪ੍ਰਬੰਧ ਹੈ, ਜਿਹੜੇ ਇੱਥੇ ਮਜ਼ਦੂਰ ਕੰਮ ਕਰਦੇ ਸੀ ਉਹਨਾਂ ਲਈ ਕੀ, ਉਹਨਾਂ ਦੇ ਉੱਤੇ ਕੀ ਪ੍ਰਭਾਵ ਪਏਗਾ, ਉਹਨਾਂ ਲਈ ਨਵੀਂ ਵਿਉਂਤਬੰਦੀ ਕੀ ਹੈ, ਤੇ ਇੱਥੇ ਕਿੰਨੇ ਟਿਊਬਵੈੱਲ ਨੇ, ਕਿੰਨੇ ਦਰਖਤ ਨੇ, ਕੋਈ ਨਹਿਰ ਚੱਲਦੀ ਹੈ, ਕੋਈ ਨਾਲਾ ਚੱਲਦਾ ਹੈ, ਇਹ ਸਾਰਾ ਮੁਲਾਂਕਣ ਕੀਤਾ ਜਾਂਦਾ ਹੈ। ਤੇ ਉਸ ਸਭ ਤੋਂ ਪਹਿਲਾਂ ਨੋਟਿਸ ਆਂਦਾ ਹੈ 11 ਦਾ। 11 ਦੇ ਨੋਟਿਸ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਕਾਰਵਾਈ ਹੁੰਦੀ ਹੈ, ਉਹ ਇਹ ਹੁੰਦੀ ਹੈ ਕਿ ਤੁਸੀਂ ਜ਼ਮੀਨ ਨਹੀਂ ਵੇਚ ਸਕਦੇ। ਜ਼ਮੀਨ ਮਾਲਕ ਆਪਣੀ ਜ਼ਮੀਨ ਨਹੀਂ ਵੇਚ ਸਕਦਾ। ਹਰ ਪ੍ਰਕਾਰ ਦੀ ਖਰੀਦੋ ਫਰੋਖਤ, ਟ੍ਰੇਡਿੰਗ ਤੇ ਬੈਨ ਲੱਗ ਜਾਂਦਾ ਹੈ, ਉਸ ਦੇ ਉੱਤੇ ਰੋਕ ਲੱਗ ਜਾਂਦੀ ਹੈ, ਜਿਸ ਕਾਰਨ ਕੋਈ ਬੰਦਾ ਕੋਈ ਜ਼ਿਮੀਂਦਾਰ, ਕੋਈ ਕਿਸਾਨ, ਕੋਈ ਕਾਸ਼ਤਕਾਰ ਉਸ ਦੇ ਉੱਤੇ ਕਿਸੇ ਪ੍ਰਕਾਰ ਦਾ ਕੋਈ ਲੋਨ ਨਹੀਂ ਲੈ ਸਕਦਾ। ਤੇ ਦੂਜੀ ਇਸ ਦੇ ਵਿੱਚ ਇੱਕ ਕਾਰਵਾਈ ਹੁੰਦੀ ਹੈ ਕਿ ਲੋਕਾਂ ਤੋਂ, ਕਿਸਾਨਾਂ ਤੋਂ, ਲੈਂਡਲੋਰਡ ਤੋਂ ਇਤਰਾਜ਼ ਮੰਗੇ ਜਾਂਦੇ ਨੇ ਕਿ ਤੁਹਾਨੂੰ ਕੀ ਇਤਰਾਜ਼ ਹੈ। ਹਾਂਜੀ, ਉਸ ਤੋਂ ਬਾਅਦ ਸਿਰਫ ਦੋ ਨੋਟਿਸ ਬਾਕੀ ਰਹਿੰਦੇ ਆ ਤੇ ਦੋਨਾਂ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਹੁੰਦਾ, ਸੈਕਸ਼ਨ 19 ਸੇ ਸੈਕਸ਼ਨ 37। ਸੈਕਸ਼ਨ 19 ਤੋਂ ਬਾਅਦ ਇਹ ਸਿੱਧਾ ਹੀ ਸੈਕਸ਼ਨ 37 ਅਵਾਰਡ ਸੁਣਾਉਣ ਵਾਲਾ ਹੁੰਦਾ ਹੈ, ਜਿਹਦੇ ਵਿੱਚ ਇਹ ਸਿੱਧੀ ਗਵਰਨਮੈਂਟ ਅਵਾਰਡ ਸੁਣਾ ਦਿੰਦੀ ਹੈ, ਜਿਸ ਤੋਂ ਪਤਾ ਚੱਲਦਾ ਹੈ ਕਿ 1 ਏਕੜ ਦੇ ਬਦਲੇ ਕਿੰਨਾ ਮੁਆਵਜ਼ਾ ਸਰਕਾਰ ਇੱਕ ਕਿਸਾਨ ਨੂੰ ਦੇ ਰਹੀ ਹੈ ਜਾਂ 1 ਏਕੜ ਦੇ ਬਦਲੇ ਕਿੰਨੀ Land pooling ਸਰਕਾਰ ਜ਼ਿਮੀਂਦਾਰ ਨੂੰ, ਕਿਸਾਨ ਨੂੰ ਦੇ ਰਹੀ ਹੈ। ਮੋਟੀ ਮੋਟੀ ਜਿਹੀ ਜਾਣਕਾਰੀ ਸੀ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਤੇ ਤੁਹਾਨੂੰ ਉਮੀਦ ਕਰਦਾ ਹਾਂ ਕਿ ਤੁਹਾਨੂੰ ਅੱਜ ਦੀ ਜਾਣਕਾਰੀ ਬਹੁਤ ਵਧੀਆ ਲੱਗੀ ਹੋਏਗੀ। ਜੇ ਤੁਹਾਨੂੰ ਵਧੀਆ ਲੱਗੀ ਹੈ ਤੇ ਤੁਸੀਂ ਪਲੀਜ਼ ਇਸ ਵੀਡੀਓ ਨੂੰ ਆਪਣੇ ਦੋਸਤਾਂ, ਆਪਣੇ ਯਾਰਾਂ ਦੋਸਤਾਂ ਨਾਲ ਜਰੂਰ ਸ਼ੇਅਰ ਕਰੋ। ਸਾਨੂੰ ਇਸ ਨਾਲ ਬਹੁਤ ਹੌਸਲਾ ਅਫਜ਼ਾਈ ਮਿਲਦੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।